ਧੰਨ ਵਾਹਿਗੁਰੂ ਜੀਓ। ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ। ਕਬੀਰ ਮਾਏ ਮੂੰਡੋਂ ਤੇ ਗੁਰੂ ਕੀ, ਜਾ ਤੇ ਭਰਮ ਨਾ ਜਾਏ। ਆਪ ਡੁੱਬੇ ਚਹੁ ਬੇਦ ਮਹਿ, ਚੇਲੇ ਦੀਏ ਬਹਾਇ। ਆਪ ਡੁੱਬੇ ਚਹੁ ਬੇਦ ਮਹਿ, ਚੇਲੇ ਦੀਏ ਬਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਹਜ਼ੂਰ ਨੇ ਸਤ ਸੰਗਤ ਦਾ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਪ੍ਰੇਮ ਇਕਾਗਰਤਾ ਨਾਲ ਆਪ ਜੀ ਨੇ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਸਰਵਣ ਕਰਦਿਆਂ ਹੋਇਆਂ ਸਤਿਗੁਰੂ ਦੇ ਸ਼ਬਦ ਨਾਲ ਸਾਂਝ ਬਣਾਉਣ ਦਾ ਯਤਨ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਤਿਨਾਂ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਸੰਗਤੀ ਰੂਪ ਵਿੱਚ ਸਾਂਝਿਆਂ ਕਰਨ ਦਾ ਯਤਨ ਕਰਦੇ ਹਾਂ। ਹੁਣ ਤੱਕ ਤਕਰੀਬਨ ਇੱਕ ਸੌ ਦੋ ਸ਼ਲੋਕਾਂ ਦੀ ਵਿਚਾਰ ਆਪਾਂ ਸਾਂਝੀ ਕੀਤੀ ਹੈ। ਇਸ ਸਰੀਰ ਨੂੰ ਸਤਿਗੁਰੂ ਦੀ ਬਾਣੀ ਨੇ ਇੱਕ ਸਾਜ਼ ਦੀ ਨਿਆਈ ਆਖਿਆ। ਚੱਲਦੀ ਹੋਈ ਸਵਾਸਾਂ ਦੀ ਲੜੀ ਜਿਹੜੀ ਹੈ ਉਹ ਮਾਨੋ ਇਸ ਦੀਆਂ ਤਾਰਾਂ ਹਨ ਤੇ ਇਸ ਵਿੱਚੋਂ ਸੰਗੀਤ ਪੈਦਾ ਕਰਨ ਵਾਲਾ ਮਨ ਹੈ।
ਮਨ ਇਸ ਸਰੀਰ ਦਾ ਵਾਹਕ ਹੈ, ਚਾਲਕ ਹੈ, ਉਸ ਦੇ ਹੁਕਮ ਅਨੁਸਾਰ ਹੀ ਸਰੀਰ ਕਰਮ ਕਰਦਾ ਹੈ। ਜਿਹੋ ਜਿਹਾ ਫੁਰਨਾ, ਜਿਹੋ ਜਿਹਾ ਵਿਚਾਰ ਸਾਡੇ ਅੰਦਰ ਭਾਰੂ ਹੋ ਜਾਏਗਾ, ਦੇਹੀ ਉਹੋ ਜਿਹਾ ਕਰਮ ਕਰੇਗੀ। ਸਰੀਰ ਉਸ ਦਿਸ਼ਾ ਨੂੰ ਤੁਰੇਗਾ, ਉਹੋ ਹੀ ਕਰਮ ਕਰੇਗਾ, ਉਹੋ ਜਿਹਾ ਵਿਹਾਰ ਕਰੇਗਾ, ਜਿਹੋ ਜਿਹਾ ਮਨ ਅੰਦਰ ਖਿਆਲ ਉਤਪੰਨ ਹੋ ਜਾਏ। ਇਨਸਾਨ ਆਪਾਂ ਘਰੇ ਬੈਠੇ ਹੋਏ ਹਾਂ, ਸਾਡੇ ਮਨ ਵਿੱਚ ਆਇਆ ਸਤ ਸੰਗਤ ਵਿੱਚ ਜਾਣਾ ਚਾਹੀਦਾ ਹੈ। ਮਨ ਦੇ ਇਸ ਖਿਆਲ ਨੂੰ ਸਰੀਰ ਨੇ ਅਮਲੀ ਜਾਮਾ ਪਹਿਨਾਇਆ। ਕਈ ਵਾਰ ਹੁੰਦਾ ਹੈ ਬਿਲਕੁਲ ਤਿਆਰੀ ਹੈ, ਜਾਣਾ ਚਾਹੀਦਾ ਹੈ, ਅਚਾਨਕ ਮਨ ਕਹਿੰਦਾ ਛੱਡੋ ਪਰੇ, ਕੱਲ੍ਹ ਚਲੇ ਜਾਵਾਂਗੇ, ਕੱਲ੍ਹ ਵੀ ਤੇ ਜਾਣਾ ਹੀ ਹੈ। ਉੱਥੇ ਹੀ ਬੰਦਾ ਬਹਿ ਜਾਂਦਾ ਹੈ। ਕੋਈ ਫੜ ਕੇ ਨਹੀਂ ਬਿਠਾ ਰਿਹਾ, ਕੋਈ ਧੱਕੇ ਦੇ ਕੇ ਤੋਰ ਨਹੀਂ ਰਿਹਾ, ਬਸ ਮਨ ਦੀ ਮਰਜ਼ੀ ਹੈ। ਉਹ ਸਰੀਰ ਨੂੰ ਜਿਵੇਂ ਚਾਹੇ, ਜਿਹੋ ਜਿਹਾ ਫੁਰਨਾ ਅੰਦਰ ਪੈਦਾ ਹੋ ਗਿਆ, ਜਿਹੋ ਜਿਹਾ ਖਿਆਲ, ਜਿਹੋ ਜਿਹਾ ਸੰਕਲਪ ਵਿਕਲਪ ਉਪਜਾਇਆ, ਉਸੇ ਤਰ੍ਹਾਂ ਹੀ ਦੇਹੀ ਨੇ ਕੰਮ ਕਾਰ ਆਰੰਭ ਕਰ ਦੇਣਾ। ਭਗਤ ਕਬੀਰ ਸਾਹਿਬ ਜੀ ਨੇ ਆਪਣੇ ਇੱਕ ਸ਼ਬਦ ਵਿੱਚ ਪੰਜ ਇੰਦਰੇ ਤਾਂ ਆਪਾਂ ਮੰਨਦੇ ਹੀ ਹਾਂ, ਮਨ ਨੂੰ ਛੇਵਾਂ ਇੰਦਰਾ ਵੀ ਮੰਨਿਆ, ਜਿਹੜਾ ਨਾ ਪੰਜਾਂ ਇੰਦਰਿਆਂ ਨੂੰ ਚਲਾਉਣ ਵਾਲਾ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦਾ ਇਹ ਪਾਵਨ ਸ਼ਲੋਕ ਹੈ, ਬੜਾ ਬਾਕਮਾਲ ਹੈ। ਉਹ ਕਹਿੰਦੇ ਨੇ ਬੰਦਾ ਬਾਹਰ ਦਾ ਜਦੋਂ ਕੋਈ ਸਾਜ਼ ਵਜਾਉਂਦਾ ਹੈ, ਹਾਰਮੋਨੀਅਮ ਵੱਜ ਰਿਹਾ ਹੈ, ਉਸ ਸੰਗੀਤ ਦੇ ਨਾਲ, ਸੁਰ ਦੇ ਨਾਲ ਆਪਣੀ ਆਵਾਜ਼ ਨੂੰ ਮੇਲ ਕੇ ਤੇ ਮੌਜ ਵਿੱਚ ਗਾਉਂਦਾ ਹੈ। ਵੈਸੇ ਗਾਉਣਾ ਹੁੰਦਾ ਹੀ ਮੌਜ ਦਾ ਹੈ, ਬੱਧਾ ਰੁੱਧੀ ਨਹੀਂ ਹੁੰਦਾ। ਸੁਰ ਦੇ ਨਾਲ ਆਵਾਜ਼ ਦਾ ਮੇਲ ਹੈ ਤੇ ਗਾਉਣ ਵਾਲਾ ਜਿਹੜੇ ਸ਼ਬਦ ਗਾ ਰਿਹਾ ਜਾਂ ਜਿਹੜੇ ਵਾਕ ਗਾ ਰਿਹਾ ਉਹਦਾ ਲੁਤਫ ਲੈ ਰਿਹਾ, ਆਨੰਦ ਲੈ ਰਿਹਾ ਤੇ ਸੁਣਨ ਵਾਲੇ ਨੂੰ ਵੀ ਮਜ਼ਾ ਆ ਰਿਹਾ। ਤੁਕਾ ਰਾਮ ਨਾਮ ਦਾ ਇੱਕ ਮਹਾਤਮਾ ਹੋਇਆ, ਉਹ ਆਪਣੇ ਸਤਸੰਗ ਵਿੱਚ ਦੋ ਤਾਰਾ ਲੈ ਕੇ ਭਜਨ ਗਾਇਆ ਕਰਦਾ। ਇੱਕ ਦਿਨ ਬੜਾ ਸੰਗੀਤ ਸ਼ਾਸਤਰੀ ਉਸ ਦੀ ਸੰਗਤ ਵਿੱਚ ਆਇਆ ਤੇ ਉਹਨੇ ਵੇਖਿਆ ਵੀ ਨਾ ਤੇ ਸਾਜ਼ ਕੰਮ ਦਾ ਤੇ ਨਾ ਗਾਉਣ ਵਾਲੇ ਦਾ ਕੋਈ ਬਹੁਤਾ ਅਸਰ ਹੈ, ਵੀ ਨਾ ਤਾਂ ਚੰਗਾ ਗਵੱਈਆ ਤੇ ਨਾ ਸਾਜ਼ ਹੀ ਚ। ਦੋ ਤਾਰਾ ਕਾਹਦਾ ਸਾਜ਼ ਹੈ? ਵੀ ਆਰਜੀ ਜੀਆਂ ਚੀਜ਼ਾਂ ਲੈ ਕੇ ਆਪੇ ਗੰਢ ਤੁੱਪ ਕਰਕੇ ਬਣਾਇਆ ਹੋਇਆ। ਉਹਨੂੰ ਪੰਜਾਬੀ ਵਾਲੇ ਕਹਿ ਦਿੰਦੇ ਸਨ ਇਹੋ ਜਿਹਾ ਅਣਘੜਤ ਸਾਊ, ਕਹਿੰਦੇ ਸਨ ਕੱਦੂ 'ਚ ਕਾਨਾ ਅੜਾ ਕੇ ਜਿਹੜਾ ਬੰਦਾ ਗਾਉਂਦਾ ਉਹ ਕੀ ਗਾਉਂਦਾ ਹੈ।
ਦੋ ਤਾਰੇ ਨਾਲ ਉਹ ਗਾ ਰਿਹਾ, ਭਜਨ ਗਾ ਰਿਹਾ। ਉਹਨੂੰ ਬੜੀ ਬੇਚੈਨੀ ਹੋਈ। ਉਹ ਕਦੇ ਉਸ ਤੁਕਾਰਾਮ ਵੱਲ ਵੇਂਹਦਾ ਤੇ ਕਦੇ ਸਾਹਮਣੇ ਬੈਠੇ ਲੋਕਾਂ ਵੱਲ ਵੇਂਹਦਾ। ਸਮਾਂ ਕੱਢਿਆ, ਜਦੋਂ ਉਹਨੇ ਆਪਣਾ ਭਜਨ ਸਮਾਪਤ ਕਰ ਲਿਆ ਤੇ ਉਹਨੇ ਜਾ ਕੇ ਕਿਹਾ, ਜੀ ਮੈਨੂੰ ਥੋੜ੍ਹਾ ਵਕਤ ਦਿਓਗੇ, ਮੈਂ ਵੀ ਗਾਉਣਾ ਚਾਹੁੰਦਾ। ਆਖਿਆ ਜੀ ਗਾਓ। ਅੱਧੇ ਸਤਸੰਗੀ ਉੱਠ ਕੇ ਘਰਾਂ ਨੂੰ ਤੁਰ ਗਏ। ਜਿਸ ਵੇਲੇ ਉਹਨੇ ਆਪਣਾ ਸੰਗੀਤ ਖਤਮ ਕੀਤਾ ਤੇ ਉਹਨੇ ਕਿਹਾ, ਕਹਿਣ ਲੱਗਿਆ ਹੱਦ ਹੈ, ਨਾ ਇਹਦਾ ਸਾਜ਼ ਚੱਜਦਾ ਹੈ ਤੇ ਨਾ ਇਹ ਗਵੱਈਆ ਚੰਗਾ ਹੈ, ਫਿਰ ਵੀ ਤੁਸੀਂ ਇਹਨੂੰ ਸੁਣੀ ਗਏ। ਮੇਰੀ ਸਾਰੀ ਉਮਰ ਚੰਗੇ ਚੰਗੇ ਸਾਜ਼ ਸਿੱਖਦਿਆਂ ਤੇ ਵਜਾਉਂਦਿਆਂ ਗੁਜ਼ਰ ਗਈ ਤੇ ਮੈਂ ਸੰਗੀਤ ਦੀ ਜਾਣਕਾਰੀ ਵੀ ਕਾਫੀ ਹੱਦ ਤੱਕ ਹਾਸਲ ਕੀਤੀ, ਚੰਗਾ ਸੰਗੀਤ ਸ਼ਾਸਤਰੀ ਹਾਂ। ਤੁਸੀਂ ਅੱਧੇ ਜਾਣੇ ਉੱਠ ਕੇ ਤੁਰ ਗਏ, ਇਹ ਕਿਉਂ? ਤੁਕਾਰਾਮ ਨੇ ਉਹਨੂੰ ਸਮਝਾਇਆ, ਕਹਿਣ ਲੱਗਿਆ ਤੂੰ ਸਹੀ ਆਨਾ ਹੈ, ਮੇਰੇ ਕੋਲ ਸਾਜ਼ ਵੀ ਚੰਗਾ ਨਹੀਂ ਤੇ ਮੈਂ ਸਾਜਿੰਦਾ ਵੀ ਚੰਗਾ ਨਹੀਂ, ਪਰ ਅਸਲ ਵਿੱਚ ਤੁਸੀਂ ਆਏ ਗਲਤ ਥਾਂ ਤੇ ਹੋ। ਇਹ ਕੋਈ ਸੰਗੀਤ ਦੀ ਮਹਿਫਿਲ ਨਹੀਂ, ਇਹ ਇਬਾਦਤ ਦੀ ਥਾਂ ਹੈ, ਬੰਦਗੀ ਦੀ ਥਾਂ ਹੈ। ਇਹ ਸਾਜ਼ ਨੂੰ ਤਾਂ ਅਸੀਂ ਕੇਵਲ ਵਰਤ ਰਹੇ ਹਾਂ ਗਾਉਣ ਵਾਸਤੇ। ਸਾਡਾ ਮਕਸਦ ਇਸ ਜਗ੍ਹਾ ਦੇ ਉੱਤੇ ਨਾ ਤਾਂ ਸੰਗੀਤ ਨਾਲ ਜੁੜਨਾ ਹੈ, ਨਾ ਸੰਗੀਤ ਦੀ ਸਿੱਖਿਆ ਦੇਣਾ ਹੈ ਤੇ ਨਾ ਆਪਣੇ ਸੰਗੀਤ ਦਾ ਮੁਜ਼ਾਹਰਾ ਪ੍ਰਗਟਾਵਾ ਕਰਨਾ ਹੈ ਕਿ ਅਸੀਂ ਕਿੱਡੇ ਕੁ ਸੰਗੀਤ ਸ਼ਾਸਤਰੀ ਹਾਂ, ਤੇ ਨਾ ਹੀ ਸਾਡਾ ਮਕਸਦ ਇਸ ਜਗ੍ਹਾ ਤੇ ਬਹਿ ਕੇ ਕਿਸੇ ਸਾਜ਼ ਦੀ ਵਡਿਆਈ ਕਰਨਾ ਹੈ। ਵਡਿਆਈ ਤੇ ਅਸੀਂ ਪ੍ਰਭੂ ਦੀ ਕਰਨ ਵਾਸਤੇ ਇਕੱਠੇ ਹੋਏ ਹਾਂ। ਇਹ ਤਾਂ ਕੇਵਲ ਜਿੰਨਾ ਕੁ ਸਾਨੂੰ ਆਉਂਦਾ ਹੈ ਵੀ ਆਪਣੇ ਹਿਸਾਬ ਨਾਲ ਅਸੀਂ ਉਹਨੂੰ ਵਰਤ ਲਿਆ, ਜਿੰਨਾ ਸਾਨੂੰ ਗਾਉਣਾ ਆਉਂਦਾ ਤੇ ਜਿੰਨਾ ਕੁ ਸਾਡੇ ਮੇਚ ਦਾ ਸਾਜ਼ ਅਸੀਂ ਬਣਾ ਸਕਦੇ ਸਾਂ, ਦੋ ਤਾਰਾ ਜਿਹਾ ਲੈ ਕੇ ਅਸੀਂ ਆਪਣੇ ਹਿਸਾਬ ਨਾਲ। ਪਰ ਜਿੰਨੇ ਇਕੱਠੇ ਹੋਏ ਨੇ ਨਾ, ਇਹ ਸਾਰੇ ਹੋਏ ਨੇ ਪਰਮੇਸ਼ਰ ਦੀ ਬੰਦਗੀ ਵਾਸਤੇ, ਉਹਦੀ ਸਿਫਤ ਵਾਸਤੇ। ਇਸ ਕਰਕੇ ਜਦੋਂ ਤੁਹਾਡੇ ਮੁਖ ਤੋਂ ਸਿਫਤ ਨਹੀਂ ਸੁਣੀ ਤੇ ਉਹ ਉੱਠ ਕੇ ਚਲੇ ਗਏ। ਤੁਸੀਂ ਸਹੀ ਹੋ, ਸਾਨੂੰ ਗਾਉਣਾ ਨਹੀਂ ਆਉਂਦਾ। ਤੁਸੀਂ ਇਸ ਗੱਲ ਤੇ ਵੀ ਸਹੀ ਹੋ ਕਿ ਸਾਡਾ ਸਾਜ਼ ਵੀ ਬਹੁਤਾ ਵਧੀਆ ਨਹੀਂ, ਪਰ ਦਰਅਸਲ ਤੁਸੀਂ ਹੀ ਗਲਤ ਥਾਂ ਤੇ ਆਏ ਹੋ, ਕਿਉਂਕਿ ਤੁਸੀਂ ਉੱਥੇ ਸ਼ੋਭਦੇ ਹੋ ਜਿੱਥੇ ਕੋਈ ਸੰਗੀਤ ਦੀ ਸਭਾ ਹੋਵੇ, ਸੰਗੀਤ ਦੇ ਜਾਣਕਾਰ ਹੋਣ, ਕਦਰਦਾਨ ਹੋਣ, ਚੰਗੇ ਸਾਜਿੰਦੇ ਹੋਣ ਤੇ ਚੰਗੇ ਸਾਜ਼ ਹੋਣ, ਉੱਥੇ ਤੁਹਾਡੀ ਕੀਮਤ ਪਏਗੀ। ਇੱਥੇ ਤੇ ਕੱਖ ਲੱਖ ਇੱਕੋ ਜਿਹੇ ਨੇ, ਇੱਥੇ ਤਾਂ ਜੁੜੇ ਹੀ ਲੋਕ ਪਰਮੇਸ਼ਰ ਦੀ ਸਿਫਤ ਵਾਸਤੇ ਨੇ, ਹੋਰ ਕੋਈ ਪਰਪਸ, ਕੋਈ ਮਕਸਦ ਇੱਥੇ ਇਕੱਠਿਆਂ ਹੋਣ ਦਾ ਨਹੀਂ। ਇਹ ਉਦਾਹਰਣ ਮੈਂ ਇਸ ਕਰਕੇ ਦਿੱਤੀ ਹੈ, ਹਜ਼ੂਰ ਦੀ ਮੁਬਾਰਕ ਬਾਣੀ ਨੂੰ ਪੜ੍ਹੀਏ। ਬਹੁਤ ਸਾਰੇ ਸਾਜ਼ਾਂ ਦਾ ਜ਼ਿਕਰ Gurbani ਵਿੱਚ ਕੀਤਾ ਗਿਆ। ਮਹਾਰਾਜ ਦੀ ਬਾਣੀ ਦੀ ਵਡਿਆਈ ਹੈ, ਹਰ ਇੱਕ ਪਹਿਲੂ ਨੂੰ ਮਹਾਰਾਜ ਨੇ ਆਪਣੇ ਕਲਾਵੇ 'ਚ ਲਿਆ ਇਸ ਬਾਣੀ ਦੇ ਅੰਦਰ।
ਫਿਲਾਸਫੀ ਵੀ ਹੈ ਬਾਣੀ 'ਚ, ਉਪਦੇਸ਼ ਵੀ ਹੈ, ਸੰਵਾਦ ਵੀ ਹੈ, ਡਿਬੇਟ ਵੀ ਹੈ। ਕਾਵਿ ਰੂਪ ਵਿੱਚ ਬਾਣੀ ਨੂੰ ਲਿਖਿਆ, ਫਿਰ ਸੰਗੀਤ ਦੀਆਂ ਹੱਦਾਂ ਮਿੱਥੀਆਂ, ਸੁਰ ਤਾਲ ਦੇ ਆਪ ਮਹਾਰਾਜ ਨੇ ਬਾਣੀ 'ਚ ਹਵਾਲੇ ਦਿੱਤੇ ਤੇ ਸਾਜ਼ਾਂ ਦਾ ਜ਼ਿਕਰ ਕੀਤਾ। ਦੁਨੀਆ ਦਾ ਇਕਲੌਤਾ ਧਰਮ ਗ੍ਰੰਥ ਹੈ ਜਿਹੜਾ ਇਸ ਰੂਪ ਵਿੱਚ ਪ੍ਰਗਟ ਹੋਇਆ। ਹੋਰ ਵੀ ਬਹੁਤ ਸਾਰੇ ਧਰਮ ਗ੍ਰੰਥ ਨੇ, ਕਵਿਤਾ 'ਚ ਵੀ ਲਿਖੇ ਗਏ, ਵਾਰਤਕ ਵਿੱਚ ਵੀ ਲਿਖੇ ਗਏ, ਪਰ ਉਹ ਸਾਰੀਆਂ ਚੀਜ਼ਾਂ ਨੂੰ ਸਮਾਉਂਦੇ ਹੋਣ ਵੀ ਉਹਦੇ 'ਚ ਰਾਜਨੀਤੀ ਦਾ ਜ਼ਿਕਰ ਵੀ ਹੋਵੇ, ਮਨੁੱਖ ਦੇ ਨਿੱਜ ਜੀਵਨ ਦਾ ਜ਼ਿਕਰ ਵੀ ਹੋਵੇ, ਮਨੁੱਖ ਦੀ ਧੁਰ ਆਤਮਾ ਤੇ ਪਰਮਾਤਮਾ ਦੇ ਸੰਬੰਧਾਂ ਦੀ ਵਿਆਖਿਆ ਵੀ ਕੀਤੀ ਹੋਵੇ, ਪਰਿਵਾਰਕ ਜੀਵਨ ਤੇ ਵੀ ਚਾਨਣਾ ਪਾਇਆ ਹੋਵੇ, ਸਮਾਜਿਕ ਜੀਵਨ ਦੀ ਵੀ ਗੱਲ ਕਹੀ ਗਈ ਹੋਵੇ, ਮਨੁੱਖ ਨੂੰ ਸੰਤ ਤੇ ਸਿਪਾਹੀ ਦੋਵਾਂ ਰੂਪਾਂ ਵਿੱਚ ਮੁਕੰਮਲ ਕਰਨ ਵਾਸਤੇ ਉਪਦੇਸ਼ ਦਿੱਤੇ ਹੋਣ, ਰਾਜਿਆਂ ਨੂੰ ਜੇ ਉਹ ਅਨਿਆਂ ਕਰਦੇ ਨੇ ਤੇ ਝਾੜ ਵੀ ਪਾਈ ਗਈ ਹੋਵੇ, ਤੇ ਫਿਰ ਕਾਵਿ ਰੂਪ ਵਿੱਚ ਲਿਖ ਕੇ ਉਹਦੇ ਵਿੱਚ ਸੰਗੀਤ ਦਾ ਇੰਨਾ ਵੱਡਾ ਗਿਆਨ ਵੀ ਪਰੋਸਿਆ ਗਿਆ ਹੋਵੇ, ਇਹ ਦੁਨੀਆ ਦੇ ਕਿਸੇ ਧਰਮ ਗ੍ਰੰਥ ਵਿੱਚ ਨਹੀਂ। ਯਾਨੀ ਹਰ ਪਹਿਲੂ ਵਿੱਚ Gurbani ਉਹ ਗੁਲਦਸਤਾ ਹੈ ਜਿਹਦੇ 'ਚ ਹਰ ਰੰਗ ਦਾ ਫੁੱਲ ਮੌਜੂਦ ਹੈ, ਹਰ ਕੁਆਲਿਟੀ ਮੌਜੂਦ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਦੂਜੀ ਵੱਡੀ ਵਡਿਆਈ ਇਹ ਹੈ ਵੀ ਇਸ ਬਾਣੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਰੱਖਿਆ। ਵੱਖ-ਵੱਖ ਖਿੱਤਿਆਂ ਵਿੱਚ ਵੱਖ-ਵੱਖ ਕਿਰਤ ਕਰਨ ਵਾਲੇ, ਵੱਖ-ਵੱਖ ਸਮੇਂ ਤੇ ਪੈਦਾ ਹੋਏ ਮਹਾਨ ਮਹਾਂਪੁਰਖਾਂ ਦੇ ਕਲਾਮ, ਉਹਨਾਂ ਦੇ ਉਪਦੇਸ਼, ਉਹਨਾਂ ਦੀ ਬਾਣੀ ਸਤਿਗੁਰੂ ਨੇ ਇਕੱਤਰ ਕਰਕੇ ਇੱਕ ਜਗ੍ਹਾ ਦੇ ਉੱਤੇ ਸਮੋ ਕੇ ਸੰਸਾਰ ਦੀ ਝੋਲੀ ਵਿੱਚ ਪਾਈ। ਇਹ ਵਿਲੱਖਣਤਾ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਹੈ। ਔਰ ਤੀਸਰਾ ਬਚਨ ਜ਼ਰੂਰ ਚੇਤੇ ਵਿੱਚ ਰੱਖੀਏ, ਇਹ ਬਾਣੀ ਇਕਲੌਤਾ ਐਸਾ ਧਰਮ ਗ੍ਰੰਥ ਹੈ ਜਿਹੜਾ ਬਾਣੀ ਲਿਖਣ ਵਾਲਿਆਂ ਨੇ, ਉਚਾਰਨ ਵਾਲਿਆਂ ਨੇ ਆਪ ਲਿਖਿਆ। ਨਹੀਂ ਤੇ ਦੁਨੀਆ ਦੇ ਕਈ ਧਰਮ ਗ੍ਰੰਥ ਕੋਈ ਸੈਂਕੜੇ ਸਾਲ ਬਾਅਦ ਲਿਖਿਆ, ਕੋਈ ਚਾਰ ਸੌ ਸਾਲ ਬਾਅਦ, ਕੋਈ ਪੰਜ ਸੌ ਸਾਲ ਬਾਅਦ, ਹਰ ਇੱਕ ਦਾ ਵੱਖਰਾ ਵੱਖਰਾ ਟਾਈਮ ਪੀਰੀਅਡ ਹੈ। ਵੀ ਉਪਦੇਸ਼ ਕਹਿ ਗਏ ਮਹਾਂਪੁਰਖ, ਕੋਈ ਪੈਗੰਬਰ, ਕੋਈ ਗੁਰੂ, ਕੋਈ ਅਵਤਾਰ, ਵੱਖਰੇ ਵੱਖਰੇ ਧਰਮਾਂ ਦੇ, ਉਹਨਾਂ ਤੋਂ ਜਿਨ੍ਹਾਂ ਨੇ ਸੁਣਿਆ, ਗਾਂਹ ਉਹਨਾਂ ਤੋਂ ਕਿਸੇ ਨੇ ਸੁਣਿਆ, ਫਿਰ ਕਿਸੇ ਨੇ ਚਾਰਾਜੋਈ ਕੀਤੀ ਵੀ ਲਿਖੀਏ, ਲਿਖ ਲਿਆ। ਦੋ ਚਾਰ ਪੀੜ੍ਹੀਆਂ ਲੰਘ ਗਈਆਂ ਸਨ। ਕਿਸੇ ਨੇ ਆਖਿਆ ਮੇਰੇ ਕੋਲ ਲਿਖੇ ਹੋਏ ਭੋਜ ਪੱਤਰ ਦੇ ਉੱਤੇ ਬਚਨ ਪਏ ਨੇ ਸਾਡੇ ਮਹਾਤਮਾ ਦੇ, ਉਹਨਾਂ ਨੂੰ ਆਪਾਂ ਅੱਗੇ ਕਲਮਬੰਦ ਕਰਨਾ ਚਾਹੀਦਾ। ਯਾਨੀ ਆਪਣੇ ਹੱਥੀਂ ਕਲਮ ਦਵਾਤ ਤੇ ਕਾਗਜ਼ ਲੈ ਕੇ ਬਾਣੀ ਉਪਦੇਸ਼ ਕਹਿਣ ਵਾਲੇ ਮਹਾਂਪੁਰਖਾਂ ਨੇ ਖੁਦ ਅੱਖਰ ਨਹੀਂ ਪਾਇਆ। ਉਹ ਉਚਾਰ ਗਏ, ਦੱਸ ਗਏ, ਅੱਗੇ ਲਿਖਣ ਵਾਲਿਆਂ ਨੇ ਲਿਖਿਆ।
ਮੈਂ ਇਹ ਨਹੀਂ ਕਹਿੰਦਾ ਕਿ ਉਹ ਅਸਲੀ ਨਹੀਂ, ਪਰ ਕਹਿਣ ਤੋਂ ਮੁਰਾਦ ਹੈ ਵੀ ਉਹਨਾਂ ਧਰਮ ਗ੍ਰੰਥਾਂ ਵਿੱਚ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੁਤਬਾ ਹੈ ਵੀ ਜਿਸ ਬਾਣੀ ਨੂੰ ਜਿਨ੍ਹਾਂ ਮਹਾਂਪੁਰਖਾਂ ਨੇ ਉਚਾਰਿਆ, ਉਹਨਾਂ ਨੇ ਖੁਦ ਉਸ ਨੂੰ ਲਿਖਿਆ, ਭਾਵੇਂ ਉਹ ਕਬੀਰ ਜੀ ਮਹਾਰਾਜ ਹੋਣ, ਭਾਵੇਂ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਹੋਣ, ਉਚਾਰ ਕੇ ਖੁਦ ਲਿਖਿਆ ਤੇ ਇਸ ਬਾਣੀ ਨੂੰ ਸੰਭਾਲਿਆ, ਅੱਗੇ ਆਪਣੇ ਉੱਤਰਾਧਿਕਾਰੀਆਂ ਨੂੰ ਇਹ ਬਾਣੀ ਸੌਂਪੀ। ਅੱਜ ਉਹ ਮੁਕੰਮਲ ਰੂਪ ਵਿੱਚ ਬਾਣੀ ਸਾਡੇ ਕੋਲ ਮੌਜੂਦ ਹੈ, ਗੁਰੂ ਰੂਪ ਵਿੱਚ ਚਵਰ ਤਖਤ ਸਿੰਘਾਸਨ ਦੀ ਮਾਲਕ ਹੈ ਔਰ ਸੁਸ਼ੋਭਿਤ ਹੈ। ਸੋ ਇਹ ਮਹਿਮਾ ਹੈ, ਇਹ ਵਡਿਆਈ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ। ਦੁਨੀਆ ਅੰਦਰ ਇਹ ਵੀ ਇੱਕ ਵੱਖਰਾ ਰੁਤਬਾ ਹੈ ਕਿ ਗੁਰੂ ਸ਼ਬਦ ਨਾਲ ਕੇਵਲ ਇਸ ਗ੍ਰੰਥ ਨੂੰ ਸੰਬੋਧਨ ਕੀਤਾ ਜਾਂਦਾ ਹੈ। ਰੱਬ ਦਾ ਕਲਾਮ ਹੈ, ਖੁਦਾਈ ਇਲਹਾਮ ਹੈ, ਧਰਮ ਫਿਲਾਸਫੀ ਹੈ, ਮਹਾਤਮਾ ਦਾ ਉਪਦੇਸ਼ ਹੈ। ਇਸ ਨਾਂ ਦੇ ਨਾਲ ਤੇ ਬੜੇ ਧਰਮ ਗ੍ਰੰਥ ਬਿਆਨੇ ਜਾਂਦੇ ਨੇ, ਪਰ ਜਾਗਤ ਜੋਤ ਉਪਦੇਸ਼ ਕਹਿਣ ਵਾਲਿਆਂ ਵਾਂਗੂ ਹੀ ਇਸ ਨੂੰ ਸਮਝਣਾ, ਉਹਦੇ ਉਪਦੇਸ਼ ਨੂੰ, ਇਹ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੇ ਰੁਤਬਾ ਹੈ। ਬਾਣੀ 'ਚ ਵੀ ਇਹ ਬਚਨ ਹੈ ਤੇ ਬਾਹਰੀ ਰੂਪ ਵਿੱਚ ਵੀ ਸਿੱਖ ਦਾ ਇਹੀ ਯਕੀਨ ਹੈ, ਸਤਿਗੁਰ ਬਚਨ ਬਚਨ ਹੈ ਸਤਿਗੁਰ, ਗੁਰਪਾਦਰ ਮੁਕਤ ਜਨਾਵੈ ਕੋ। ਪੈਗਾਮ ਨੂੰ ਤੇ ਪੈਗੰਬਰ ਨੂੰ ਅੱਡ ਅੱਡ ਵੇਖਿਆ ਗਿਆ, ਚੇਤੇ 'ਚ ਰੱਖਣਾ। ਪੈਗੰਬਰ ਹੁੰਦਾ ਪੈਗਾਮ ਲੈ ਕੇ ਆਉਣ ਵਾਲਾ, ਪੈਗਾਮ ਉਹ ਹੈ ਜੋ ਉਹਨੇ ਦੱਸਿਆ। ਮੈਸੇਜ ਨੂੰ ਤੇ ਮੈਸੇਂਜਰ ਨੂੰ ਇੱਕ ਗੈਪ ਰੱਖਿਆ ਗਿਆ ਦੋਨਾਂ 'ਚ। ਮੈਸੇਜ ਦਾ ਸਤਿਕਾਰ ਤੇ ਕੀਤਾ ਗਿਆ, ਪਰ ਮੈਸੇਜ ਦੇਣ ਵਾਲੇ ਦਾ ਰੁਤਬਾ ਮੈਸੇਜ ਨੂੰ ਨਹੀਂ ਦਿੱਤਾ ਗਿਆ। ਇਹ ਕੇਵਲ Sikhi ਵਿੱਚ ਹੈ ਵੀ ਮੈਸੇਜ ਨੂੰ ਹੀ, ਪੈਗਾਮ ਨੂੰ ਹੀ ਪੈਗੰਬਰ ਮੰਨਿਆ ਗਿਆ। ਵੀ ਸਰੀਰ ਆਇਆ ਤੇ ਸਰੀਰ ਨਾਸ਼ ਹੋ ਗਿਆ, ਜੋ ਸਾਨੂੰ ਉਹ ਦੇਣ ਵਾਸਤੇ ਆਏ ਸਨ ਮਹੱਤਤਾ ਉਸ ਚੀਜ਼ ਦੀ ਹੈ। ਇਸ ਕਰਕੇ ਪੈਗਾਮ ਹੀ ਪੈਗੰਬਰ ਹੈ, ਮੈਸੇਜ ਹੀ ਆਪਣੇ ਆਪ ਵਿੱਚ ਅਥਾਰਟੀ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ, ਗੁਰ ਪਾਦਰ ਮੁਕਤ ਜਨਾਵੈ ਕੋ। ਇਹ ਵਡਿਆਈ ਤੇ ਮਹੱਤਤਾ ਗੁਰਸਿੱਖੀ ਦੇ ਵਿੱਚ, ਸਿੱਖ ਜਗਤ ਦੇ ਵਿੱਚ, ਸਿੱਖ ਵਿਸ਼ਵਾਸ ਦੇ ਵਿੱਚ, ਸਿੱਖ ਸਿਦਕ ਤੇ ਈਮਾਨ ਦੇ ਵਿੱਚ ਵੀ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਉਪਦੇਸ਼ ਵਿੱਚ ਵੀ ਦਰਜ ਹੈ। ਸੋ ਆਪਾਂ ਸਾਰੇ ਵਡਭਾਗੇ ਹਾਂ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਸਾਨੂੰ ਇਹ ਰੱਬੀ ਉਪਦੇਸ਼ ਜੀਵਨ ਦੇ ਭਲੇ ਹੇਤ ਤੇ ਫਿਲਾਸਫੀ ਮਹਾਰਾਜ ਨੇ ਪ੍ਰਦਾਨ ਕੀਤੀ ਹੈ। ਸਾਨੂੰ ਸਰੀਰਾਂ ਦੇ ਲੜ ਨਹੀਂ ਲਾਇਆ, ਸਾਨੂੰ ਹੋਰ ਵਹਿਮਾਂ ਭਰਮਾਂ ਕਰਮ ਕਾਂਡਾਂ ਵਿੱਚੋਂ ਕੱਢ ਕੇ ਸੱਚੇ ਪਾਤਸ਼ਾਹ ਨੇ ਵਿਵੇਕ ਧਾਰਨ ਕਰਨ ਦੀ ਪ੍ਰੇਰਣਾ ਕੀਤੀ ਔਰ ਵਿਵੇਕ ਸਾਨੂੰ ਸ਼ਬਦ ਰਾਹੀਂ ਪ੍ਰਾਪਤ ਹੁੰਦਾ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਇਹ ਦੇਹੀ, ਇਹ ਸਰੀਰ ਇੱਕ ਸਾਜ਼ ਹੈ, ਮਨ ਉਹ ਵਜੰਤਰੀ ਹੈ ਜਿਹੜਾ ਇਸ ਸਾਜ਼ ਨੂੰ ਵਜਾਉਂਦਾ ਹੈ। ਹੁਣ ਆਪਾਂ ਵੇਖਦੇ ਹਾਂ ਵੀ ਸਾਜ਼ ਨਾਲ ਤੁਸੀਂ ਚਾਹੇ ਗੀਤ ਗਾ ਲਓ ਤੇ ਚਾਹੇ ਸ਼ਬਦ ਗਾ ਲਓ, ਧਿਆਨ 'ਚ ਰੱਖਿਓ, ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ। ਗਾਉਣ ਵਾਲੀ ਚੀਜ਼ ਨੂੰ ਗੀਤ ਹੀ ਕਿਹਾ ਜਾਂਦਾ ਹੈ। ਜਦੋਂ ਆਪਾਂ ਕਾਵਿ ਕਹਿੰਦੇ ਹਾਂ ਨਾ ਤਾਂ ਗੀਤ ਹੀ ਹੁੰਦਾ ਹੈ, ਪਰ ਉਹਦੇ ਅਰਥ ਦਾ, ਗਾਏ ਜਾਣ ਵਾਲੇ ਗੀਤ ਦੇ ਅਰਥ ਦਾ ਤੇ ਜਿਸ ਨੇ ਉਹ ਗੀਤ ਨੂੰ ਘੜਿਆ ਉਹਦੀ ਸੁਰਤ ਦਾ, ਤੇ ਜਿਹੜਾ ਗੀਤ ਜਿਹੋ ਜਿਹਾ ਇਫੈਕਟ ਕਰਦਾ ਸਾਡੇ ਮਨ ਉੱਤੇ, ਜਿਹੜੀ ਦਿਸ਼ਾ ਸਾਨੂੰ ਦਿੰਦਾ, ਉਹਨਾਂ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਗਾਇਆ ਹੋਰ ਦੁਨੀਆ ਨੇ ਵੀ ਹੈ, ਗਾਇਆ ਗੁਰੂ ਨਾਨਕ ਮਹਾਰਾਜ ਨੇ ਵੀ ਹੈ। ਗੁਰੂ ਨਾਨਕ ਸਾਹਿਬ ਦੇ ਗਾਏ ਜਾਣ ਵਿੱਚ ਤੇ ਜੋ ਗਾਇਆ ਗਿਆ ਹੈ ਉਹਦੇ ਵਿੱਚ ਤੇ ਜਿਹੜੀ ਸੁਰਤ ਵਿੱਚੋਂ ਗਾਇਆ ਗਿਆ ਹੈ ਉਹਦੇ ਵਿੱਚ ਤੇ ਬਾਕੀ ਦੁਨੀਆ ਦੇ ਗਾਉਣ, ਕਥੇ ਜਾਣ, ਗਾਏ ਜਾਣ, ਆਖੇ ਜਾਣ ਤੇ ਜਿਹੜੀ ਸੁਰਤ ਵਿੱਚੋਂ ਦੁਨੀਆ ਨੇ ਕਿਹਾ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹਜ਼ੂਰ ਨੇ ਇਹਨੂੰ ਰੱਬੀ ਸਿਫਤ ਸਲਾਹ ਵਜੋਂ ਗਾਇਆ, ਦੁਨੀਆ ਨੇ ਐਂਟਰਟੇਨਮੈਂਟ ਵਜੋਂ ਗਾਇਆ, ਮਨੋਰੰਜਨ ਵਜੋਂ ਗਾਇਆ। ਹਜ਼ੂਰ ਭਾਈ ਮਰਦਾਨਾ ਜੀ ਨੂੰ ਕਹਿੰਦੇ ਸਨ, ਮਰਦਾਨਿਆਂ ਰਬਾਬ ਵਜਾ ਕਰਤੇ ਦੀ ਕਾਈ ਸਿਫਤ ਕਰੀਏ। ਉਹਨਾਂ ਲਈ ਬਾਣੀ ਸਿਫਤ ਹੈ, ਸਿਫਤ ਸਲਾਹ, ਰੱਬੀ ਵਡਿਆਈ। ਕਬੀਰ ਜੀ ਮਹਾਰਾਜ ਕਹਿੰਦੇ ਦੇਹੀ ਸਰੀਰ ਸਾਜ ਹੈ, ਪੰਜੇ ਗਿਆਨ ਇੰਦਰੇ ਇਸ ਸਾਜ ਦੀਆਂ ਤਾਰਾਂ ਨੇ, ਮਨ ਵਜੰਤਰੀ ਹੈ। ਹੁਣ ਮਨ ਜੇ ਸੁਧਰਿਆ ਹੋਇਆ ਹੋਵੇ ਤੇ ਚੰਗੀ ਸੁਰ ਪੈਦਾ ਕਰ ਸਕਦਾ ਹੈ, ਮਨ ਵਿਗੜਿਆ ਹੋਇਆ ਹੋਵੇ, ਯਥਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬਗਦਾਦ ਵਿੱਚ ਉੱਥੋਂ ਦੇ ਪੀਰ ਨੇ ਕਿਹਾ, ਮਹਾਰਾਜ ਤੁਸੀਂ ਇੱਥੇ ਸਾਜ਼ ਨਹੀਂ ਵਜਾ ਸਕਦੇ। ਆਖਿਆ ਜੀ ਕਿਉਂ? ਕਹਿੰਦੇ ਇੱਥੇ ਸੰਗੀਤ ਨੂੰ ਹਰਾਮ ਕਰਾਰ ਦਿੱਤਾ ਗਿਆ, ਸ਼ਰੀਅਤ ਕਹਿੰਦੀ ਹੈ ਵੀ ਸੰਗੀਤ ਹਰਾਮ। ਹਜ਼ੂਰ ਨੇ ਕਿਹਾ ਹਰਾਮ ਕਿਉਂ ਹੈ? ਕਹਿੰਦੇ ਜੀ ਸੰਗੀਤ ਨਾਲ ਮਨੁੱਖ ਦਾ ਮਨ ਭਟਕਦਾ ਹੈ, ਨਫਸ ਕਮਜ਼ੋਰ ਹੁੰਦਾ ਹੈ। ਇਹਦਾ ਮਤਲਬ ਹੁੰਦਾ ਹੈ ਵੀ ਮਨ ਉੱਤੇ ਬਦੀ ਹਾਵੀ ਹੁੰਦੀ ਹੈ। ਕਾਰਨ ਇਹ ਸੀ ਵੀ ਸੰਗੀਤ ਰਾਜਿਆਂ ਦੀਆਂ ਮਹਿਫਿਲਾਂ ਵਿੱਚ ਗਾਇਆ ਜਾਂਦਾ ਹੈ, ਤਵਾਇਫਾਂ ਨਾਚੀਆਂ ਨੱਚਦੀਆਂ ਨੇ, ਇਹ ਸਾਰਾ ਕੁਝ ਉੱਥੇ ਵਾਪਰਦਾ। ਇਸ ਕਰਕੇ ਕਾਜ਼ੀਆਂ ਨੇ, ਹਾਲਾਂਕਿ ਕਾਜ਼ੀ ਖੁਦ ਉਹਨਾਂ ਦੀ ਬੀ ਕਲਾਸ ਵਜੋਂ ਵਿਚਰਦੇ ਸਨ, ਪਰ ਬਾਹਰੀ ਰੂਪ ਵਿੱਚ ਉਹ ਸ਼ਰ੍ਹਾ ਡੰਡੇ ਨਾਲ ਮਨਾਉਂਦੇ ਸਨ।
ਔਰੰਗਜ਼ੇਬ ਨੇ ਤੇ ਸਾਜ਼ਾਂ ਤੇ ਪਾਬੰਦੀ ਵੀ ਆਇਦ ਕੀਤੀ। ਸੰਗੀਤਕਾਰਾਂ ਨੇ ਮੁਜ਼ਾਹਰਾ ਕੀਤਾ। ਮੁਜ਼ਾਹਰਾ ਕਰਨ ਦਾ ਢੰਗ ਇਹ ਸੀ ਵੀ ਉਹਨਾਂ ਨੇ ਅਰਥੀ ਸਜਾਈ, ਜਨਾਜ਼ਾ ਸਜਾਇਆ ਤੇ ਉਹਦੇ ਤੇ ਸਾਜ਼ ਰੱਖ ਕੇ ਉਹਦੇ ਮਹਿਲਾਂ ਦੇ ਕੋਲ ਦੀ ਗੁਜ਼ਰੇ। ਇਤਿਹਾਸਕਾਰਾਂ ਨੇ ਲਿਖਿਆ ਹੈ, ਇੰਨਾ ਸੰਵੇਦਨਹੀਣ ਬੰਦਾ ਸੀ ਔਰੰਗਜ਼ੇਬ। ਹਾਲਾਂਕਿ ਮੁਜ਼ਾਹਰਾ ਹੁੰਦਾ ਇੱਕ ਮੈਸੇਜ ਦੇਣ ਲਈ। ਪੁੱਛਿਆ ਇਹ ਕੌਣ ਮਰ ਗਿਆ, ਕਿਹਨੂੰ ਚੁੱਕੀ ਲਿਜਾਂਦੇ ਨੇ, ਕਿੱਧਰ ਜਾ ਰਹੇ ਨੇ? ਆਖਿਆ ਜੀ ਇਹ ਸਾਰੇ ਸੰਗੀਤਕਾਰ ਨੇ ਜਿਹੜੇ ਤੁਸੀਂ ਦਰਬਾਰ ਚੋਂ ਕੱਢੇ ਨੇ, ਸਰਕਾਰੀ ਨੌਕਰੀਆਂ ਤੋਂ ਫਾਰਗ ਕੀਤੇ ਨੇ। ਅੱਛਾ, ਮਰਿਆ ਕੌਣ ਹੈ? ਕਹਿੰਦੇ ਜੀ ਇਹ ਸਾਜ਼ ਜਨਾਜ਼ੇ 'ਚ ਰੱਖ ਕੇ ਉਹਨੂੰ ਢੱਕ ਕੇ ਨਕਲੀ ਰੋਣਾ ਰੋਂਦੇ ਹੋਏ ਤੁਹਾਡੇ ਕੋਲ ਦੀ ਇਸ ਕਰਕੇ ਗੁਜ਼ਰ ਰਹੇ ਨੇ ਵੀ ਇਹ ਤੁਹਾਨੂੰ ਸੁਨੇਹਾ ਦੇਣਾ ਚਾਹੁੰਦੇ ਨੇ ਵੀ ਔਰੰਗਜ਼ੇਬ ਆਲਮਗੀਰ ਦੇ ਰਾਜ ਵਿੱਚ ਸੰਗੀਤ ਦੀ ਮੌਤ ਹੋ ਗਈ ਏ ਤੇ ਸਾਜ਼ ਬੇਜਾਨ ਹੋ ਗਏ ਨੇ, ਇਹਨਾਂ ਨੂੰ ਅਸੀਂ ਅਰਥੀ ਜਨਾਜ਼ੇ ਦੇ ਰੂਪ ਵਿੱਚ ਲਿਜਾ ਰਹੇ ਹਾਂ। ਵੇਖੋ ਬਾਦਸ਼ਾਹ ਦੇ ਸਮੇਂ 'ਚ ਐਸੀ ਕੋਮਲ ਕਲਾ ਦਾ ਵੀ ਖਾਤਮਾ ਹੋ ਗਿਆ। ਹੋਰ ਕੋਈ ਹੁੰਦਾ ਤੇ ਇਹ ਗੱਲ ਸੁਣ ਕੇ ਤੜਫਦਾ ਵੀ ਇਹ ਤਾਂ ਮੇਰੇ ਤੇ ਦੋਸ਼ ਲੱਗ ਗਿਆ, ਮੈਨੂੰ ਆਪਣਾ ਅਕਸ਼ ਸੁਧਾਰਨਾ ਚਾਹੀਦਾ। ਉਹਨੇ ਪਤਾ ਕੀ ਕਿਹਾ? ਕਹਿੰਦਾ ਚੰਗੀ ਗੱਲ ਏ, ਇਸ ਸ਼ੈਤਾਨ ਨੂੰ ਇੰਨਾ ਡੂੰਘਾ ਨੱਪ ਕੇ ਆਇਓ ਵੀ ਇਹ ਦੁਬਾਰਾ ਜ਼ਿੰਦਾ ਨਾ ਹੋਵੇ, ਦੁਬਾਰਾ ਜੀ ਨਾ ਉੱਠੇ। ਇਹ ਤਾਂ ਉਹਦੀ ਅਕਲ ਹੈ। ਯਾਨੀ ਬੰਦਾ ਪੱਥਰ ਦਿਲ ਹੈ, ਉਹਨੇ ਆਪਣੇ ਐਕਸ਼ਨ ਨੂੰ ਪ੍ਰੋਟੈਕਟ ਕੀਤਾ ਹੈ, ਦੂਜੇ ਦੀ ਸੰਵੇਦਨਾ ਦਾ ਕੋਈ ਖਿਆਲ ਨਹੀਂ ਉਹਨੇ ਰੱਖਿਆ। ਇਸ ਤਰ੍ਹਾਂ ਉਹਨੇ ਇੱਕ ਵਾਰ ਨਹੀਂ ਕੀਤਾ, ਬੜੀ ਵਾਰ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਪੀਰ ਦਸਤਗੀਰ ਨੂੰ ਕਿ ਤੁਸੀਂ ਰਾਜਿਆਂ, ਬਾਦਸ਼ਾਹਾਂ, ਅਮੀਰਾਂ ਦੀਆਂ ਮਹਿਫਲਾਂ ਦੇ ਵਿੱਚ ਵੱਜਦੇ ਹੋਏ ਸਾਜ਼ਾਂ ਨੂੰ ਸੁਣ ਕੇ ਤੇ ਤਵਾਇਫਾਂ ਨੂੰ ਨੱਚਦਿਆਂ ਹੋਇਆਂ ਵੇਖ ਕੇ ਸੰਗੀਤ ਨੂੰ ਹਰਾਮ ਕਰਾਰ ਦੇ ਦਿੱਤਾ ਹੈ, ਪਰ ਇਹ ਸਾਜ਼ ਵਜਾਉਣ ਵਾਲੇ ਦੀ ਮਰਜ਼ੀ ਹੈ ਵੀ ਉਹ ਇਸ ਇਹਦੇ ਵਿੱਚੋਂ ਧੁਨ ਕਿਹੜੀ ਕੱਢਦਾ ਹੈ ਤੇ ਉਹ ਗਾਉਂਦਾ ਕੀ ਹੈ। ਸਾਜ਼ ਤਾਂ ਆਪਣੇ ਆਪ ਵਿੱਚ ਇੱਕ ਸਾਧਨ ਹੈ, ਸਾਜ਼ ਦੀ ਤੇ ਕੋਈ ਮਰਜ਼ੀ ਨਹੀਂ ਹੁੰਦੀ। ਇਸ ਕਰਕੇ ਸਾਜ਼ ਨੂੰ ਜਾਂ ਸੰਗੀਤ ਨੂੰ ਹਰਾਮ ਕਰਾਰ ਦੇਣਾ ਗਲਤੀ ਮਨੁੱਖ ਦੀ ਹੈ ਤੇ ਤੁਸੀਂ ਕਲਾ ਨੂੰ ਦੋਸ਼ ਦਿੰਦੇ ਹੋ। ਕਲਾ ਤੇ ਪਵਿੱਤਰ ਹੁੰਦੀ ਹੈ। ਮਹਾਰਾਜ ਦੇ ਵਾਕ ਪੜ੍ਹੀਏ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰ। ਹਜ਼ੂਰ ਕਹਿੰਦੇ ਸਾਰੀ ਕੁੱਲ ਕਾਇਨਾਤ ਹੀ ਗਾ ਰਹੀ, ਧੁਨ ਹੈ, ਹਰ ਚੀਜ਼ ਵਿੱਚ ਧੁਨ ਹੈ। ਉੱਚੀਆਂ ਪਹਾੜੀਆਂ ਤੋਂ ਥਲੜੀਆਂ ਚਟਾਨਾਂ ਤੇ ਪਾਣੀ ਜਦੋਂ ਡਿੱਗਦਾ ਹੈ, ਉਹਦੀ ਆਵਾਜ਼ ਵਿੱਚ ਵੀ ਇੱਕ ਸੁਰ ਹੈ। ਪੰਛੀ ਜਦੋਂ ਕੂਕਦਾ ਹੈ ਮਿੱਠੀ ਆਵਾਜ਼ ਵਿੱਚ, ਉਹਦੇ 'ਚ ਵੀ ਇੱਕ ਧੁਨ ਹੈ।
ਤੇਜ਼ ਜਾਂ ਰੁਮਕ ਕੇ ਹਵਾ ਵਗਦੀ ਏ, ਪੱਤਿਆਂ ਦੀ ਆਵਾਜ਼ ਜਦੋਂ ਉਹਨਾਂ ਦੇ ਵਿੱਚੋਂ ਇੱਕ ਧੁਨ ਪੈਦਾ ਹੁੰਦੀ ਹੈ। ਯਾਨੀ ਕਿ ਮਹਾਰਾਜ ਨੇ ਕਿਹਾ ਵੀ ਸੰਗੀਤ ਤਾਂ ਕੁਦਰਤ ਵਿੱਚ ਰਚਿਆ ਹੋਇਆ, ਤੁਸੀਂ ਇਹਨੂੰ ਕੀ ਹਰਾਮ ਕਰਾਰ ਦਿਓ? ਤੁਸੀਂ ਇਹਨੂੰ ਬੰਦ, ਤੁਸੀਂ ਤਾਂ ਚਾਰ ਸਾਜ਼ਾਂ ਨੂੰ ਬੰਦ ਕਰ ਸਕਦੇ ਹੋ ਵੀ ਉਹਨਾਂ ਦੀ ਤਾਰ ਨਾ ਛਿੜੇ ਜਿੰਨੇ ਏਰੀਏ 'ਚ ਸਾਡਾ ਸਾਡੀ ਤਾਕਤ ਹੈ। ਜਿਹੜਾ ਕੁਦਰਤ ਵਿੱਚ ਧੁਨ ਤੇ ਸੰਗੀਤ ਹੈ, ਇਹਨੂੰ ਤੁਸੀਂ ਕਿਵੇਂ ਹਰਾਮ ਕਰਾਰ? ਹੋ ਹੀ ਨਹੀਂ ਸਕਦਾ। ਕੋਮਲਤਾ ਲਿਆਓ ਜੀਵਨ 'ਚ। ਬਾਣੀ ਦਾ ਇਹ ਵਾਕ ਵੀ ਚੇਤੇ, ਇੱਕ ਨਾ ਨਾਦ ਨਾ ਬੇਦ ਨਾ ਗੀ ਰਸ, ਰਸ ਕਸ ਨਾ ਜਣੰਤ। ਮਹਾਰਾਜ ਕਹਿੰਦੇ ਕੁਝ ਲੋਕ ਦੁਨੀਆ 'ਚ ਐਸੇ ਹੁੰਦੇ ਨੇ, ਨਾਦ, ਨਾਦ ਕਹਿੰਦੇ ਆਵਾਜ਼ ਨੂੰ, ਵੇਦ ਕਹਿੰਦੇ ਗਿਆਨ ਨੂੰ, ਨਾਦ ਨਾ ਵੇਦ ਨਾ ਗੀ, ਗੀ ਦਾ ਮਤਲਬ ਹੁੰਦਾ ਹੈ ਸੰਗੀਤ ਦਾ, ਗਾਉਣ ਦਾ ਰਸ। ਰਸ ਕਸ ਨਾ, ਉਹਨਾਂ ਨੂੰ ਕਿਸੇ ਰਸ ਨਾਲ, ਕਿਸੇ ਕੋਮਲ ਕਲਾ ਨਾਲ ਕੋਈ ਮੋਹ, ਕੋਈ ਪ੍ਰੇਮ, ਮੋਹ ਪ੍ਰੇਮ ਛੱਡੋ, ਉਹਨਾਂ ਨੂੰ ਕਦਰ ਵੀ ਨਹੀਂ ਕਰਨੀ ਆਉਂਦੀ ਵੀ ਜੇ ਮੈਨੂੰ ਨਹੀਂ ਪਤਾ ਚਲੋ ਮੈਂ ਦੂਜੇ ਦੀ ਕਦਰ ਕਰਾਂ। ਇੱਕ ਨਾ ਸਿੱਧ ਨਾ ਬੁੱਧ ਨਾ ਅਕਲ ਸਰ, ਨਾ ਉਹਨਾਂ ਨੇ ਆਤਮਿਕ ਕੋਈ ਸਫਲਤਾ ਹਾਸਲ ਕੀਤੀ ਹੈ, ਨਾ ਬੁੱਧੀ 'ਚ ਵਿਵੇਕ ਰੱਖਿਆ, ਨਾ ਉਹਨਾਂ ਨੇ ਕੋਈ ਅਕਲਮੰਦੀ ਦਾ ਕਾਰਜ ਹੀ ਜੀਵਨ ਵਿੱਚ ਕਰਨਾ ਮਿਥਿਆ, ਟੀਚਾ ਮਿਥਿਆ। ਅੱਖਰ ਕਾ ਭਿਓ ਨਾ ਲਹੰਤ, ਤੇ ਨਾ ਉਹਨਾਂ ਨੂੰ ਅੱਖਰ ਦਾ ਭੇਦ ਹੀ ਪਤਾ ਹੈ, ਯਾਨੀ ਸ਼ਬਦ ਦੀ ਮਹੱਤਤਾ ਦਾ ਵੀ ਗਿਆਨ ਨਹੀਂ। ਇੰਨਾ ਕੁਝ ਉਹਨਾਂ ਦੇ ਪੱਲੇ ਨਹੀਂ, ਫਿਰ ਵੀ ਗਰੂਰ ਬਹੁਤ ਕਰਨਗੇ, ਮਾਣ ਨਾਲ ਭਰੇ ਹੋਣਗੇ। ਕੋਈ ਕੋਮਲ ਕਲਾ ਉਹਨਾਂ ਦੇ ਕੋਲ ਨਹੀਂ, ਕੋਈ ਸੋਝੀ ਨਹੀਂ, ਕੋਈ ਵਿਵੇਕ ਨਹੀਂ, ਫਿਰ ਵੀ ਹੰਕਾਰ ਅਸਮਾਨ ਨੂੰ ਮਿਆਉਂਦੇ ਨਹੀਂ। ਮਹਾਰਾਜ ਉਹਨਾਂ ਨੂੰ ਪਤਾ ਕੀ ਕਹਿੰਦੇ ਨੇ? ਨਾਨਕ ਤੇ ਨਰ ਅਸਲ ਖਰ, ਸ਼ੁੱਧ ਸਰੂਪ ਚ ਗਧੇ ਉਹ ਹੁੰਦੇ ਨੇ, ਅਸਲ ਖਰ, ਸ਼ੁੱਧ ਮੂਰਖ, ਜਿਹਦੇ ਚ ਕੋਈ ਸਿਆਣਪ ਦੀ ਮਿਲਾਵਟ ਨਹੀਂ, ਸਹੀ ਅਰਥਾਂ ਵਿੱਚ ਬਿਰਤੀ ਕਰਕੇ ਪਸ਼ੂ, ਜਿਹਦੇ ਚ ਇਨਸਾਨੀਅਤ ਦਾ ਕੋਈ ਇੱਕ ਰੰਚਕ ਮਾਤਰ ਵੀ ਅੰਸ਼ ਨਹੀਂ, ਬਿਨ ਗੁਣ ਗਰਬ ਕਰਨ, ਇਹਨਾਂ ਚੋਂ ਇੱਕ ਵੀ ਗੁਣ ਨਹੀਂ, ਫਿਰ ਵੀ ਗਰੂਰ ਬਹੁਤ ਹੈ। ਮਹਾਰਾਜ ਨੇ ਕਿੰਨਾ ਸਲਾਹਿਆ ਕੋਮਲ ਕਲਾ ਨੂੰ, ਇਹ ਉਹਨਾਂ ਦੀ ਮੁਬਾਰਕ ਬਾਣੀ ਦੱਸਦੀ। ਸੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਸਰੀਰ ਸਾਜ਼ ਹੈ, ਪੰਜੇ ਗਿਆਨ ਇੰਦਰੇ ਦੀਆਂ ਤਾਰਾਂ ਨੇ, ਮਨ ਵਜੰਤਰੀ ਹੈ। ਹੋਇਆ ਕੀ? ਸਾਜ਼ ਟੁੱਟ ਗਿਆ, ਤਾਰਾਂ ਬਿਖਰ ਗਈਆਂ ਨੇ ਤੇ ਸਾਜ਼ ਵਜਾਉਣ ਵਾਲਾ ਵੀ ਕਿਧਰੇ ਚਲਾ ਗਿਆ, ਜਾਨੀ ਸਾਰੀ ਮਹਿਫਲ ਹੀ ਸਮਾਪਤ ਹੋ ਗਈ। ਸਾਜ਼ ਦੀਆਂ ਤਾਰਾਂ ਟੁੱਟ ਗਈਆਂ, ਬਿਖਰ ਗਈਆਂ, ਖਿੱਲਰ ਗਈਆਂ, ਸਾਜ਼ ਟੁੱਟ ਗਏ ਤੇ ਵਜੰਤਰੀ ਉੱਠ ਕੇ ਕਿਧਰੇ ਚਲਾ ਗਿਆ। ਇਹ ਪ੍ਰਤੀਕ ਹੈ।
ਮਹਾਰਾਜ ਕਹਿੰਦੇ ਦੇਹੀ ਦੇ ਸਾਜ਼ ਵਿੱਚੋਂ ਪੰਜਾਂ ਗਿਆਨ ਇੰਦਰਿਆਂ ਦੇ ਰਾਹੀਂ ਮਨ ਨੇ ਮੋਹ ਵਿਕਾਰ ਦਾ ਗੀਤ ਛੇੜਿਆ ਹੋਇਆ ਸੀ। ਹਰ ਜਗ੍ਹਾ ਤੇ ਇਹਦੀ ਇੱਕੋ ਹੀ ਮਹਿਫਿਲ ਹੁੰਦੀ ਸੀ, ਆਹ ਵੀ ਮੇਰਾ, ਉਹ ਵੀ ਮੇਰਾ, ਸਾਰਾ ਕੁਝ ਮੇਰਾ, ਹਾਏ ਮੈਂ ਹੀ ਸਭੋ ਕੁਝ ਹਾਂ, ਮੈਂ ਹੀ ਸਭੋ ਕੁਝ ਹਾਂ। ਤੇ ਹਜ਼ੂਰ ਮਹਾਰਾਜ ਨੇ ਕਿਹਾ, ਕਬੀਰ ਜੋ ਹਮ ਜੰਤ ਬਚਾਵਤੇ ਟੂਟ ਗਈ ਸਭ ਤਾਰ। ਜਿਹੜਾ ਸਾਜ਼ ਅਸੀਂ ਵਜਾ ਰਹੇ ਸਨ ਉਹਦੀਆਂ ਸਾਰੀਆਂ ਤਾਰਾਂ ਟੁੱਟ ਗਈਆਂ ਤੇ ਸਾਜ਼ ਬਿਖਰ ਗਿਆ। ਯਾਨੀ ਮੋਹ ਮੇਰੀ ਦਾ ਗੀਤ ਜਿਹੜਾ ਉਹ ਮੁੱਕ ਗਿਆ, ਦੇਹ ਇਤਿਹਾਸ ਮੁੱਕ ਗਿਆ, ਵਾਸ਼ਨਾ ਦੀ ਅੰਦਰੋਂ ਆਵਾਜ਼ ਨਹੀਂ ਹੁਣ ਉੱਠਦੀ। ਜੰਤ ਵਿਚਾਰਾ ਕਿਆ ਕਰੇ, ਸਾਜ਼ ਕੀ ਕਰ ਸਕਦਾ ਸੀ? ਚੱਲੇ ਬਜਾਵਨ ਹਾਰ, ਇਸ ਵਿੱਚੋਂ ਜਿਹੜਾ ਗਾਉਣ ਵਾਲਾ ਸੀ ਨਾ, ਉਹ ਉੱਠ ਕੇ ਤੁਰ ਗਿਆ, ਉਹ ਚਲਾ ਗਿਆ। ਅਸੀਂ ਇੱਕ ਸ਼ਬਦ ਬੜਾ ਗਾਇਆ, ਕਿਸੇ ਮਨੁੱਖ ਦੇ ਚਲੇ ਜਾਣ ਤੇ, ਦੁਨੀਆ ਤੋਂ ਚਲੇ ਜਾਣ ਤੇ ਆਪਾਂ ਉਹਨੂੰ ਗਾਉਂਦੇ ਹਾਂ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮਾਏ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਹਾਲਾਂਕਿ ਉਹ ਇਸ ਬਾਰੇ ਨਹੀਂ ਹੈ, ਜਾਂ ਬਾਣੀ 'ਚ ਇਹ ਵੀ ਆਉਂਦਾ, ਬਜਾਵਨ ਹਾਰੋ ਕਹਾਂ ਗਏ ਜਿਹਨੇ ਮੰਦਰ ਕੀਨਾ। ਉਹ ਗੱਲ ਹੈ ਮਨ ਦੀ। ਮਨ ਜਿਹੜਾ ਆਪਣੀਆਂ ਕਹਾਣੀਆਂ ਛੇੜ ਕੇ ਬੈਠਾ ਸੀ। ਤੁਸੀਂ ਵੇਖੋ ਆਪਾਂ ਇਦਾਂ ਹੀ ਕਰਦੇ ਹਾਂ, ਕਿਸੇ ਦੇ ਦੁੱਖ 'ਚ ਜਾਵਾਂਗੇ ਉਹਦਾ ਦੁੱਖ ਘੱਟ ਸੁਣਾਂਗੇ, ਆਪਣਾ ਆਪਣੀ ਕਹਾਣੀ ਸ਼ੋਅ ਲਈਦੀ। ਹਰ ਬੰਦਾ ਆਪਣੀ ਕਹਾਣੀ ਸ਼ੋਅ ਕੇ, ਇਹ ਕਥਾ ਵਾਰਤਾ ਹੀ ਹੈ। ਅਗਲਾ ਕੁਝ ਦੱਸਣਾ ਚਾਹੁੰਦਾ ਅਸੀਂ ਉਹਨੂੰ ਆਪਣੀ ਕਹਾਣੀ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਈ। ਦੁੱਖ ਵਿੱਚ ਦਿਓ ਜਲਾਇਆ, ਦੁਖੀਆ ਚੱਲਿਆ ਰੋਏ। ਕਿਤੇ ਵੀ ਹੋਵੇ ਮਨ ਆਪਣੀ ਕਹਾਣੀ, ਮਨ ਚਾਹੁੰਦਾ ਵੀ ਮੇਰੀ ਹੀ ਚੱਲੇ ਹਰ ਜਗ੍ਹਾ ਤੇ। ਸਤ ਸੰਗਤ ਚਾਹੁੰਦਾ ਮਨ ਕਹਿੰਦਾ ਇੱਥੇ ਮੈਂ ਹੀ ਹੋਵਾਂ, ਗੁਰੂ ਦੀ ਕੀ ਲੋੜ ਹੈ, ਧਰਮ ਦੀ, ਦੀਨ ਦੀ ਕੀ ਲੋੜ ਹੈ, ਜੋ ਮੈਂ ਚਾਹੁੰਦਾ ਉਹ ਕਰੋ। ਮੰਗੋ ਵੀ ਉਹ, ਗੁਰੂ ਕੋਲ ਚੱਲੇ ਮੰਗੀ ਉਹ ਜੋ ਮੈਂ ਚਾਹੁੰਦਾ। ਇਸ ਕਰਕੇ ਅਸੀਂ ਗੁਰੂ ਕੋਲੋਂ ਉਹ ਚੀਜ਼ਾਂ ਥੋੜ੍ਹੀ ਮੰਗਦੇ ਜੋ ਗੁਰੂ ਸਾਨੂੰ ਦੇਵੇ, ਜੋ ਦੇਣਾ ਚਾਹੁੰਦਾ ਹੈ। ਅਸੀਂ ਉਹ ਮੰਗਦੇ ਜੋ ਮਨ ਚਾਹੁੰਦਾ ਹੈ। ਕਥਾ ਗੁਰੂ ਦੀ ਨਹੀਂ, ਕਥਾ ਮਨ ਦੀ ਚੱਲਦੀ ਹੈ। ਉਹ ਜਿਹੜੇ ਵਿਕਾਰ ਅੰਦਰ ਸ਼ੋਰ ਪਾਉਂਦੇ ਸਨ, ਕਾਮ ਕਹਿੰਦਾ ਸੀ ਮੇਰੀ ਗੱਲ ਸੁਣ, ਕ੍ਰੋਧ ਕਹਿੰਦਾ ਸੀ ਮੇਰੀ ਸੁਣ, ਲੋਭ, ਉਹ ਉੱਠ ਕੇ ਚਲੇ ਗਏ। ਉਹਦੀ ਉਹਦੀ ਗੱਲ ਹੈ। ਬਜਾਵਨ ਹਾਰੋ ਕਹਾ ਗਇਓ ਜਿਹਨੇ ਮੰਦਰ ਕੀਨਾ। ਮਹਾਰਾਜ ਕਹਿੰਦੇ ਉਹ ਮਨ, ਉਹ ਮਨ ਜਿਹੜਾ ਆਪਣੀ ਭੈੜੀ ਮਹਿਫਲ ਲਾ ਕੇ ਬੈਠਾ ਸੀ, ਉਹ ਹੁਣ ਮਹਿਫਲ ਛੱਡ ਕੇ ਤੁਰ ਗਿਆ। ਹੁਣ ਮਨ ਸਤਸੰਗੀ ਹੋ ਗਿਆ।
ਤੋ ਦੇਹ ਅਧਿਆਸ ਮੁੱਕ ਗਿਆ, ਪੰਜੇ ਗਿਆਨ ਇੰਦਰੀਆਂ ਨੇ ਵਾਸ਼ਨਾਵਾਂ ਤਿਆਗ ਦਿੱਤੀਆਂ ਨੇ। ਉਹ ਭੈੜਾ ਮਨ ਜਿਹੜਾ ਭੈੜੇ ਗੀਤ ਅਲਾਪ ਰਿਹਾ ਸੀ, ਇਸ ਦੇਹੀ ਦੇ ਸਾਜ਼ ਨੂੰ ਪੰਜਾਂ ਤਾਰਾਂ ਦੀ, ਪੰਜਾਂ ਇੰਦਰੀਆਂ ਦੀ ਤਾਰ ਨੂੰ ਛੇੜ ਕੇ ਉਹ ਵਜਾਵਣ ਹਾਰਾ, ਉਹ ਗਾਉਣ ਹਾਰਾ ਮਨ ਵੀ ਉੱਠ ਕੇ ਤੁਰ ਗਿਆ। ਯਾਨੀ ਉਸ ਮਨ ਦੀ ਕਾਇਆ ਕਲਪ ਹੋ ਗਈ, ਮਨ ਦੀ ਅਵਸਥਾ ਬਦਲ ਗਈ। ਹੁਣ ਝੂਠੀ ਮਹਿਫਿਲ ਉਵੇਂ ਹੀ ਬੰਦ ਹੋਈ ਹੈ ਜਿਵੇਂ ਕਿਸੇ ਜਗ੍ਹਾ ਤੇ ਤਵਾਇਫ ਨੱਚ ਰਹੀ ਹੈ। ਆਪਾਂ ਇਹ ਸਾਖੀ ਪੜ੍ਹੀ ਹੈ ਨਾ, ਇਤਿਹਾਸ ਦਾ ਹਿੱਸਾ ਹੈ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਤਵਾਇਫ ਨੱਚ ਰਹੀ ਹੈ। ਮਸਾਹੁਦੀਨ ਖਾਨ ਉਰਫ ਮੱਸਾ ਰੰਗੜ ਚੌਧਰੀ ਮੰਡਿਆਲੇ ਦਾ ਪਲੰਘ ਉੱਤੇ ਬੈਠਾ ਹੁੱਕਾ ਪੀ ਰਿਹਾ। ਦੋ ਮਰਜੀਵੜੇ ਆਏ, ਜਿਸ ਨੇ ਸਾਜ਼ ਬਾਜ ਤੇ ਸਾਰਾ ਕੁਝ ਅਡੰਬਰ ਰਚਿਆ, ਸਤ ਸੰਗਤ ਦੀ ਜਗ੍ਹਾ ਦੇ ਉੱਤੇ ਉਹਦਾ ਸਿਰ ਕਟਿਆ। ਸਾਜੀ ਉੱਠ ਕੇ ਭੱਜ ਗਏ। ਜਿਹਦੇ ਆਸਰੇ ਤੇ ਮਹਿਫਲ ਖੜੀ ਸੀ ਉਹ ਦੋ ਹਿੱਸਿਆਂ 'ਚ ਜ਼ਮੀਨ ਤੇ ਪਿਆ, ਮਹਿਫਲ ਖਤਮ ਹੋ ਗਈ, ਸਤਸੰਗ ਸ਼ੁਰੂ ਹੋ ਗਿਆ। ਜਿੱਥੋਂ ਕੂੜ ਉੱਠ ਕੇ ਤੁਰ ਜਾਏ ਉੱਥੇ ਸਤਸੰਗ ਹੀ ਰਹਿੰਦਾ, ਤੇ ਜਿੱਥੇ ਕੂੜ ਆ ਜਾਏ ਉੱਥੇ ਸਤਸੰਗ ਨਹੀਂ ਹੁੰਦਾ। ਸੱਚ ਸੰਪੂਰਨ ਨਿਰਮਲਾ ਤੇ ਇਸ ਵਿੱਚ ਕੂੜ ਨਾ ਰਲਦਾ ਰਾਈ। ਚਾਨਣ ਦਾ ਤੇ ਹਨੇਰੇ ਦਾ ਆਪਸ ਵਿੱਚ ਕੋਈ ਮੇਲ ਨਹੀਂ। ਮਾਨੋ ਸ਼ਬਦ ਨੇ ਦਸਤਕ ਦਿੱਤੀ ਹੈ ਅੰਦਰ, ਅੰਦਰ ਦਾ ਗਾਵਣਹਾਰਾ ਇਹ ਸਰੀਰ ਦਾ ਸਾਜ਼ ਛੱਡ ਕੇ ਪੰਜਾਂ ਤਾਰਾਂ ਨੂੰ ਤੋੜ ਕੇ ਉੱਠ ਕੇ ਚਲਾ ਗਿਆ। ਹੁਣ ਮਨ ਸਤਸੰਗੀ ਹੋ ਗਿਆ, ਉਹ ਗਾਉਣ ਵਾਲਾ ਨਹੀਂ ਰਿਹਾ। ਪੰਜੇ ਗਿਆਨ ਇੰਦਰੇ ਹੁਣ ਪਰਮੇਸ਼ਰ ਦੀ ਰਸਨਾ ਜਪਤੀ ਤੂਹੀ ਤੂਹੀ, ਅਸਤ ਏਕ ਦਿਗਰ ਕੋਈ, ਏਕ ਤੂਹੀ ਏਕ ਤੂਹੀ ਦੀ ਰੱਟ ਲਾਉਂਦੇ ਨੇ। ਤੇ ਸਰੀਰ ਦਾ ਇਹ ਸਾਜ਼ ਹੁਣ ਭਜਨ ਗਾਉਂਦਾ ਹੈ, ਬੰਦਗੀ ਕਰਦਾ ਹੈ। ਹੁਣ ਮੈਂ ਮੇਰੀ ਤੇ ਦੇਹ ਅਧਿਆਸ ਦੇ ਗੀਤ ਨਹੀਂ ਗਾਉਂਦਾ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਨਾਲ ਗੁਰੂ ਫਤਿਹ ਦੀ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।